Kabir ਸੰਗਤ ਸਾਧ ਕੀ ਦਿਨ ਦਿਨ ਦੂਣਾ ਹੇਤ, ਸਾਕਤ ਕਾਰੀ ਕਾਂਬਰੀ ਧੋਏ ਹੋਏ ਨਾ ਸੇਤ। ਹੇ Kabir, ਰੱਬ ਤੋਂ ਵਿਛੜੇ ਮਨੁੱਖ ਦਾ ਮਨ ਮਾਨੋ ਕਾਲੀ ਕੰਬਲੀ ਹੈ, ਜੋ ਧੋਣ ਨਾਲ ਚਿੱਟੀ ਨਹੀਂ ਹੁੰਦੀ। ਨਾਸ਼ਵਾਨ ਪਦਾਰਥਾਂ ਨਾਲ ਜੁੜਿਆ ਮਨ ਮੈਲਾ ਰਹਿੰਦਾ ਹੈ, ਸ਼ੁੱਧ ਨਹੀਂ ਹੋ ਸਕਦਾ। ਗੁਰਬਚਨਾਂ ਦੀ ਸੰਗਤ ਕਰਨ ਦੇ ਨਾਲ ਦਿਨੋਂ ਦਿਨ ਪਰਮਾਤਮਾ ਨਾਲ ਪਿਆਰ ਵੱਧਦਾ ਹੀ ਜਾਂਦਾ ਹੈ, ਸੁਰਤ ਉੱਚੀ ਹੁੰਦੀ ਜਾਂਦੀ ਹੈ, ਹਿਰਦਾ ਨਿਮਰਤਾ ਧਾਰਨ ਕਰਦਾ ਹੈ, ਤੇਰ ਮੇਰ ਆਪਣੇ ਤੇ ਬਗਾਨੇਪਣ ਵਾਲੀ ਲਗਨ ਟੁੱਟ ਜਾਂਦੀ ਹੈ, ਚਿੱਤ 'ਚ ਪ੍ਰੀਤ ਪੈਦਾ ਹੁੰਦੀ ਹੈ ਤਾਂ ਮਨ 'ਚ ਆਪਣਾਪਣ ਪੈਦਾ ਹੁੰਦਾ ਹੈ। ਨਫ਼ਰਤ, ਈਰਖਾ, ਸਾੜਾ, ਦਵੈਤ, ਦੇਸ ਪਰਦੇਸ, ਚੰਗੇ ਮਾੜੀ ਵਾਲੀ ਬਿਰਤੀ, ਜਾਤ ਪਾਤ ਦਾ ਅਭਿਮਾਨ ਖੰਭ ਲਾ ਕੇ ਉੱਡ ਜਾਂਦੇ ਹੈ। ਜੀਵ ਪਰਉਪਕਾਰੀ ਬਣ ਜਾਂਦਾ ਹੈ, ਸੇਵਾ ਭਾਵਨਾ ਦਾ ਉਤਸ਼ਾਹ ਬਣਿਆ ਰਹਿੰਦਾ ਹੈ, ਰਾਮ ਨਾਮ ਦੇ ਉਪਦੇਸ਼ ਅਨੁਸਾਰ ਵਰਤੋਂ ਵਿਹਾਰ ਕਰਦਾ ਹੈ। ਗੁੱਸੇ ਗਿਲੇ ਸ਼ਿਕਵੇ, ਆਪਣਿਆਂ ਦਾ ਫਿਕਰ ਤੇ ਹੋਰਨਾਂ ਦਾ ਜ਼ਿਕਰ ਕਰਨ ਵਾਲਾ ਸੁਭਾਅ ਮੁੱਕ ਜਾਂਦਾ ਹੈ। ਸਾਕਤਪੁਣਾ ਛੱਡ ਕੇ ਮਨ ਸੱਚ ਦਾ ਪੁਜਾਰੀ ਬਣਦਾ ਹੈ, ਸੱਚ ਬੋਲਦਾ ਹੈ, ਸੱਚ ਕਮਾਉਂਦਾ ਹੈ, ਸੱਚ ਕਰਦਾ ਹੈ ਤੇ ਹੌਲੀ ਹੌਲੀ ਸੱਚ ਦਾ ਰੂਪ ਹੋ ਜਾਂਦਾ ਹੈ। ਸੱਚਾ ਸਿੱਖ ਸਭਨਾਂ ਦਾ ਭਲਾ ਮਨਾਉਂਦਾ ਹੈ, ਨਾ ਜ਼ੁਲਮ ਕਰਦਾ ਹੈ, ਨਾ ਸਹਿੰਦਾ ਹੈ। ਉਸ ਦੇ ਬੋਲ ਰੱਬੀ ਹੁਕਮ ਬਣ ਜਾਂਦੇ ਹੈ।